ਏ ਮਾਮਾ ਮੰਡੀ ਵਾਲਿਆਂ ਲਾਏ ਹੋਣੇ। ਲੋ ਮਿੱਤਰੋ, ਮੈਂ ਹੋ ਚੁੱਕਿਆ ਰੈਡੀ। ਉਹ ਸੌਰੀ, ਕਿੱਥੇ ਰੈਡੀ ਆ, ਇੱਕ ਬਾਂਹ ਹੀ ਪਾਈ ਹੈ, ਦੂਜੀ ਪਾਉਣਾ। ਤੇ ਮਿੱਤਰੋ, ਚੱਲਦੇ ਆ ਫਿਰ ਆਪਾਂ ਗੁਰਦੁਆਰੇ। ਤੇ ਪ੍ਰਭਾਤ ਫੇਰੀ ਦਾ ਅੱਜ ਹੈਗਾ ਅੱਠਵਾਂ ਦਿਨ ਸ਼ਾਇਦ। ਤੇ ਹੁਣ ਚੱਲਦੇ ਆ ਮਿੱਤਰੋ ਗੁਰਦੁਆਰੇ। ਤੇ ਆ ਨੂਰ ਆ, ਦਵਿੰਦਰ ਤੇ ਹਰਮਨ ਦੋਵੇਂ ਪਹੁੰਚ ਚੁੱਕੇ ਗੁਰਦੁਆਰੇ। ਆਪਾਂ ਵੀ ਚੱਲਦੇ ਆ। ਨਿੱਕਾ ਵੀ ਮੂੰਹ ਆਇਆ ਈ ਵੇਲਾ ਨਿੱਕੇ ਮੂੰਹ ਦੇ ਆਉਣ ਦੇ ਨਾਲ ਦਵਿੰਦਰ ਪਹਿਲੋਂ ਗੁਰਦੁਆਰੇ ਚੱਲ ਗਿਆ ਸੀ। ਕੋਈ ਨਾ ਨਾ ਆ ਲੈਣ। ਆਹੋ, ਗੁਰਦੁਆਰੇ ਮੈਂ ਫੋਨ ਕੀਤਾ। ਲੋ ਮਿੱਤਰੋ, ਹੁਣ ਆਪਾਂ ਗੁਰਦੁਆਰੇ ਸਾਹਿਬ ਪਹੁੰਚ ਚੁੱਕੇ ਆ ਤੇ ਚਲੀਏ ਅੰਦਰ। ਅਰਦਾਸ ਹੋ ਗਈ ਹੈ, ਹੁਣ ਦੇਗ ਲੈਂਦੇ ਆ ਨਾ, ਫਿਰ ਚੱਲਦੇ ਪ੍ਰਭਾਤ ਫੇਰੀ ਦੇ ਨਾਲ। ਫੋਨ ਕਰਦੇ ਆ। Waheguru Waheguru Waheguru. ਐਰ ਕੀ ਪ੍ਰਭਾਤ ਫੇਰੀ ਤੇ ਆਪਾਂ ਸ਼ਬਦ ਬੋਲਾਂਗੇ। ਆਹੋ, ਇੱਕ ਮੋੜ ਤੇ ਨਾ। ਤੇ ਮਾ- ਲੋ ਵੀ ਮਿੱਤਰੋ, ਹੁਣ ਆਪਾਂ ਚੱਲੇ ਆ ਗੁਰਦੁਆਰੇ ਦੇ ਉੱਤੇ ਤੇ ਚਲੀਏ। ਪ੍ਰਭਾਤ ਫੇਰੀ ਫਿਰ ਤੋਂ ਆਪਣੀ ਗੁਰਦੁਆਰੇ ਆ ਚੁੱਕੀ ਹੈ। ਤੇ ਜੇ ਆਪਣੇ ਹੱਥ ਥੱਕ ਜਾਣ ਤੇ ਇਦਾਂ ਆਪਾਂ ਯੂਜ਼ ਕਰ ਸਕਦੇ ਆ। ਤੇ ਚੱਲਦੇ ਹਾਂ। ਕਿਉਂ ਹੜ ਚਲੀਏ ਫਿਰ ਉੱਤੇ। ਪ੍ਰਭਾਤ ਫੇਰੀ ਸਮਾਪਤ ਹੋਣ ਤੋਂ ਬਾਅਦ ਹੈ। ਲੋ ਵੀ ਮਿੱਤਰੋ, ਹੁਣ ਮੈਂ ਆ ਚੁੱਕਾ ਮੈਂ ਸਕੂਲੋਂ, ਸਕੂਲੇ ਵੀ ਹੋ ਆਇਆ ਤੇ ਸਕੂਲੋਂ ਆ ਕੇ ਤੇ ਹੁਣ ਮਿੱਤਰ ਮੈਂ ਰੋਟੀ ਪਾਣੀ ਖਾਣਾ ਆ ਤੇ ਫਿਰ ਮਿਲਦਾ ਮੈਂ ਤੁਹਾਨੂੰ ਬਾਅਦ ਵਿੱਚ। ਇੱਕ ਵਾਰੀ ਮੈਂ ਤੁਹਾਨੂੰ ਮੌਸਮ ਵਿਖਾਲਾਂ ਤਾਂ ਗਰਮੀ ਬਹੁਤ ਜ਼ਿਆਦੀ ਹੈ ਤੇ ਧੁੱਪ ਕਰਕੇ ਗਰਮੀ ਹੁੰਦਾ ਤੇ ਬੜੀ ਠੰਡ ਆ। ਘਰੇ ਜੇ ਅੰਦਰ ਰਵਾਂਗੇ ਫਿਰ ਤੇ ਠੰਡ ਲੱਗਣੀ ਆ। ਮੈਂ ਪੂਰੀ ਬਾਹਾਂ ਦੇ ਕੱਪੜੇ ਪਾਏ ਆ ਤੇ ਚਲੋ ਯਮਾ ਤੇ ਚੱਲਦੇ ਆ ਮਿੱਤਰੋ, ਹੁਣ ਆਪਾਂ ਰੋਟੀ ਪਾਣੀ ਖਾਂਦੇ ਆ, ਫਿਰ ਤੁਹਾਨੂੰ ਮਿਲਦੇ ਆ ਵੀ ਬਾਅਦ ਵਿੱਚ। ਹਾਂਜੀ ਵੇ ਮਿੱਤਰੋ, ਜਿਸ ਤਰ੍ਹਾਂ ਤੁਸੀਂ ਵੇਖ ਹੀ ਸਕਦੇ ਹੋ, ਹੁਣ ਹੋ ਚੁੱਕਾ ਬਾਈ ਟਿਊਸ਼ਨ ਦਾ ਟਾਈਮ ਤੇ ਉਦੋਂ ਪਈ ਸੀ ਮੈਨੂੰ ਸੁਸਤੀ ਦੀ ਤੇ ਹੁਣ ਮੈਂ ਪੂਰਾ ਓਕੇ ਆ ਤੇ ਬਈ ਚੱਲਦਾ ਮਿੱਤਰੋ ਮੈਂ ਟਿਊਸ਼ਨ ਤੇ। ਤੇ ਬਾਹਰ ਦਾ ਮੌਸਮ ਕੁਝ ਉਸ ਤਰ੍ਹਾਂ ਦਾ ਜਿਸ ਤਰ੍ਹਾਂ ਉਹਦਾ ਵਿਖਾਇਆ ਹੈ ਤੁਹਾਨੂੰ। ਹੁਣ ਚਲੀਏ ਬਾਈ, ਬਾਹਰ ਕੋਈ ਆਉਣ ਜਾਣ ਤੋਂ ਵੀ ਨਹੀਂ ਦਿਆ ਤੇ ਚੱਲਦੇ ਆ ਫਿਰ ਮਿੱਤਰੋ ਟਿਊਸ਼ਨ, ਤੁਹਾਨੂੰ ਮਿਲਦੇ ਟਿਊਸ਼ਨ ਤੋਂ ਆ ਕੇ। ਹਾਂਜੀ ਬਾਈ ਮਿੱਤਰੋ, ਆ ਚੈੱਕ ਕਰੋ, ਵੀਰ ਭਰਾ ਹੋਣੀ ਆਂਦੇ ਹਨ ਵਲੋਗ, ਇਹ ਆਂਦੇ ਹਨ ਵਲੋਗ। ਚਲੋ ਫੈਨ ਫੋਲੋਇੰਗ ਹਾਂ,
ਫੈਨ ਫੋਲੋਇੰਗ। ਹੈਲੋ, ਲਾਈਕ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ।
ਹਾਏ,
ਵਲੌਗ ਚ ਆਉਣਾ ਵੀ ਚਾਹੀਦਾ ਵਾ।
ਜ਼ਰੂਰ ਜ਼ਰੂਰ ਭਾਜੀ। ਲਓ ਮਿੱਤਰੋ, ਹੁਣ ਆਪਾਂ ਨਾ ਖਾਣੇ ਪੀਣੇ ਫਿਰ ਚੱਲਦੇ ਆ ਬਾਈ ਘਰੇ। ਆ ਚੈੱਕ ਕਰੋ, ਲੋ ਮਿੱਤਰੋ, ਥੋੜਾ ਬਹੁਤਾ ਅਸੀਂ ਖਾ ਲਿਆ ਆਪਾਂ ਬੰਦ ਟਿੱਕੀ ਖਾਣ ਤੋਂ ਬਾਅਦ, ਤੇ ਹੁਣ ਆਪਾਂ ਚੱਲੇ ਆ ਹੁਣ ਆਪਾਂ ਚੱਲੇ ਆ ਵੀ ਘਰਾਂ ਨੂੰ।
ਟੇਢਾ ਹੋ ਗਿਆ।
ਚੱਲਦੇ ਸੁੱਖ ਆਸਨ ਕਰੀਏ, ਫਿਰ ਤੁਹਾਨੂੰ ਮਿਲਦੇ ਬਾਈ ਬਾਅਦ ਵਿੱਚ। ਹਾਂ ਲੋ ਮਿੱਤਰੋ, ਹੁਣ ਆਪਾਂ ਆ ਚੁੱਕੇ ਆ ਵੀ ਗੁਰਦੁਆਰੇ ਤੇ ਤੇ ਹਾਂ ਬਾਬਾ ਜੀ ਦੀ ਬਾਰੀ ਬੜੀ ਪੁਰਾਣੀ। ਤੇ ਹੁਣ ਮਿੱਤਰੋ ਚੱਲਦੇ ਆ ਸੁੱਖ ਆਸਨ ਕਰੀਏ ਜਾ ਕੇ, ਮੈਨੂੰ ਲੱਗਦਾ ਹੋ ਗਿਆ ਸੁੱਖ ਆਸਨ।
ਹੋ ਗਿਆ ਭਰਾ।
ਤੇ ਛੇ ਵੱਜ ਕੇ ਦਸ ਮਿੰਟ ਤੇ ਸੁੱਖ ਆਸਨ ਹੋ ਚੁੱਕਾ ਹੈ। ਮੈਨੂੰ ਲੱਗਦਾ ਪੌਣੇ ਛੇ ਰਹਿਰਾਸ ਸਾਹਿਬ ਸਟਾਰਟ ਕਰ ਦਿੰਦੇ ਆ ਨਾ ਹੁਣ ਗੁਰਦੁਆਰੇ ਵਾਲੇ ਆਪਣੇ।
ਛੇ ਵਜੇ।
ਹਨੇਰਾ ਹੀ ਬੜਾ ਹੋ ਜਾਂਦਾ ਤੇ ਛੇ ਵਜੇ ਕਿੱਦਾਂ ਕਰਦੇ ਵੀਰੇ? ਛੇ ਦਸ ਹੋਏ ਆ ਤੇ ਸਮਾਪਤੀ ਹੋ ਗਈ ਆ।
ਟਾਈਮ ਖਾਈ।
ਹਾਂ ਲੋ ਵੀ ਮਿੱਤਰੋ, ਹੁਣ ਆਪਾਂ ਆ ਚੁੱਕੇ ਆ ਬਈ ਗੁਰਦੁਆਰੇ ਤੋਂ ਹੋ ਸੁੱਖ ਆਸਨ ਕਰਾ ਕੇ, ਤੇ ਜਗਦੀਪ ਭਾਈ ਘੜੀ ਮੜੀ ਚਿਚੜੀਆਂ ਛੇੜਦੇ ਆ ਤੇ ਨੂਰ ਭਾਈ ਇਹਨਾਂ ਨੂੰ ਪਤਾ ਨਹੀਂ ਹੈ ਮੇਰੇ ਤੋਂ ਕੀ ਨਾ ਕੀ ਨਾ। ਅੱਜ ਫੇਰ ਬੜੀ ਲੇਟ ਆਇਆ ਜੇ ਬੰਦਾ ਆ। ਇਹਦਾ ਕੀ ਦੱਸੋਗੇ? ਬਿਆਨ ਦਿਓ ਭਾਈ ਤੁਸੀਂ।
ਕੀ ਬਿਆਨ?
ਬਿਆਨ ਦਿਓ ਕੋਈ, ਤੁਸੀਂ ਲੇਟ ਕਿਉਂ ਹੁੰਦੇ ਜੀ? ਅੱਜ ਨੂਰ ਨੂਰ ਰਗੜਵਾਣਾ ਸੀ। ਨੂਰ ਨੂਰ ਫੜ, ਨੂਰ ਨੂਰ ਫੜ ਫੜ। ਬਾਬਾ ਜੀ ਨੂੰ ਚਾਬੀਆਂ ਦੇ।
The next day.
ਮੈਂ ਵੀ ਮੈਂ ਵੀ ਮੈਂ ਵੀ ਕੀ ਹਾਲ ਚਾਲ ਮਿੱਤਰੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਡੇ ਆਫ ਨੌਂ PrabhatPheri ਦੇ ਵਿੱਚ। ਤੇ ਮਿੱਤਰੋ ਹੁਣ ਆਪਾਂ ਚੱਲੇ ਆਂ ਵੀ ਗੁਰਦੁਆਰੇ PrabhatPheri ਤੇ ਅੱਜ ਫਿਰ ਤੋਂ ਉਹਦੇ ਪਰ ਕੰਨਾਂ ਤੋਂ ਤੋਂ ਸਾਰਿਆਂ ਦੇ ਪਰਨੇ ਆ। ਦਵਿੰਦਰ ਦਾ ਵੀ ਚੈੱਕ ਕਰੋ ਕੰਨਾਂ ਤੋਂ ਉੱਤੇ ਆ, ਨੂਰ ਦਾ ਵੀ ਕੰਨਾਂ ਤੋਂ ਉੱਤੇ ਆ ਤੇ ਮੇਰਾ ਵੀ। ਹੁਣ ਚੱਲਦੇ ਆ ਮਿੱਤਰੋ ਗੁਰਦੁਆਰੇ, ਫਿਰ ਤੁਹਾਨੂੰ ਮਿਲਦੇ ਆ ਬਾਅਦ ਵਿੱਚ। ਹਨੇਰਾ ਵੇਖੋ ਹਜੇ ਸਾਢੇ ਪੰਜ ਹੋਏ ਆ। ਜੇ ਤੇ ਤੋਂ ਜੂੜੇ ਤੇ ਪਰਨਾ ਨਹੀਂ ਪਾਈਦਾ। ਚਲੋ ਜਾਈ, ਅਰਦਾਸ ਹੁੰਦੀ ਅੰਦਰ। Waheguru Waheguru Waheguru.
ਆਵਾਜ਼ ਬੜੀ ਮਿੱਠੀ ਤੇਰੀ।
ਲੋ ਵੀ ਮਿੱਤਰੋ, PrabhatPheri ਮਿਸ਼ਨ ਸਕਸੈਸਫੁਲ ਆ ਆਪਣਾ। ਫੇਰ ਤੋਂ ਤਿੰਨਾਂ ਚਾਰਾਂ ਜਾਣਿਆਂ ਦਾ ਗੁਰਲਾਲ ਭਾਈ ਆਉਂਦੀ ਹੋ ਗਏ। ਹਾਂਜੀ
ਅੱਛਾ, ਉਹ ਕੰਧੋ ਕੰਧੀ ਹੋ ਗਿਆ ਵਾ।
ਆਹੋ, ਉਹ ਤੇ ਆਉਂਦੀ, ਉਹ ਵੇਖੋ ਆਉਂਦੀ ਆ ਆਪਣੇ ਘਰ ਨੂੰ ਹੋ ਗਿਆ। ਆਹ ਵੇਖੋ, ਆਹ ਵੇਖੋ,
ਜ਼ੂਮ ਕਰ ਜ਼ੂਮ। ਕੰਧੋ ਕੰਧੀ।
ਵੇਖੋ ਜੀ ਵੇਖੋ, ਸੇਵਾ ਕਰਨ ਦਾ ਹੀ ਨਤੀਜਾ ਇਹਦੀ ਸੇਵਾ ਕਰੋ ਤੇ ਲੋਕੀ ਵੱਧ ਪ੍ਰਸ਼ਾਦ ਦੇ ਦਿੰਦੇ।
ਲੋਕ।
ਚੱਲਦੇ ਮਿੱਤਰੋ ਹੁਣ ਆਪਾਂ ਘਰੇ। ਹਾਂਜੀ ਵੀ ਮਿੱਤਰੋ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਅੱਜ ਆ ਦੂਸਰਾ ਦਿਨ ਤੇ ਹੁਣ ਮੈਂ ਆ ਚੁੱਕਾ ਹਾਂ ਵੀ ਸਕੂਲੋਂ, ਤੇ ਸਕੂਲੋਂ ਆ ਕੇ ਹੁਣ ਮੈਂ ਪੱਗ ਵੀ ਲਾਹ ਦਿੰਦਾ ਆ, ਪਰਨਾ ਬੰਨ੍ਹ ਦੇਣਾ ਗੋਲ। ਤੇ ਹੁਣ ਤੁਹਾਨੂੰ ਮਿਲਦੇ ਆ ਵੀ ਮਿੱਤਰੋ ਰੋਟੀ ਪਾਣੀ ਖਾਣ ਤੋਂ ਬਾਅਦ। ਮੌਸਮ ਕੁਝ ਇਸ ਤਰ੍ਹਾਂ ਦਾ, ਧੁੱਪ ਬੜੀ ਚੜੀ ਹੋਈ ਆ ਯਾਰ। ਤੇ ਤੁਹਾਨੂੰ ਹੁਣ ਮਿਲਦੇ ਆ ਘੜੀ ਕੁ ਨੂੰ ਬਾਅਦ ਵਿੱਚ ਹੋਈ। ਤੇ ਚਲੀਏ ਵੀ। ਨਾ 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 ਲੰਘ ਜਾਂਦੀਆਂ ਨੀ ਅੱਖਾਂ 'ਚ ਅੱਖ ਪਾ ਕੇ ਨੀ ਹਾਂ ਦਾ ਤੂੰ ਲਤਾਰ ਦੇ ਨਾ ਫਿਰ ਰੱਬ ਤੋਂ ਲੱਖਾਂ। ਲੋ ਵੀ ਮਿੱਤਰੋ, ਤੁਹਾਡਾ ਭਰਾ ਰੈਡੀ ਸ਼ੈਡੀ ਹੋ ਚੁੱਕਾ ਹੈ ਤੇ ਮੈਂ ਇੰਨਾ ਸੌਂ ਵੀ ਆ ਹਾਂ, ਕਿਉਂਕਿ ਰੂਟੀਨ ਆ ਯਾਰ ਜਦੋਂ ਸਵੇਰੇ ਪੰਜ ਵਜੇ ਉੱਠਣਾ, ਨੀਂਦ ਤੇ ਆਪਣੇ ਆਪ ਆਏ ਨਹੀਂ। ਤੇ ਮਿੱਤਰੋ, ਹੁਣ ਟਿਊਸ਼ਨ ਤੇ ਜਾਣ ਦਾ ਟਾਈਮ ਹੋ ਚੁੱਕਾ ਹੈ, ਚਲੀਏ ਬਈ, ਬੈਗ ਫੜੀਏ, ਚੱਲਦੇ ਹਾਂ। ਆ ਰਿਹਾ ਬੈਗ ਫਿਰ ਇਹਨਾਂ। ਲਓ ਵੀ ਮਿੱਤਰੋ, ਪਾ ਲਿਆ ਬੈਗ ਤੇ ਹੁਣ ਮੈਂ ਚੱਲਾਂ ਬਈ ਟਿਊਸ਼ਨ ਤੇ, ਤੇ ਤੁਹਾਨੂੰ ਮਿਲਦੇ ਆ ਹੁਣ ਸਿੱਧਾ ਟਿਊਸ਼ਨ ਤੋਂ ਆ ਕੇ ਬਈ। ਮਿੱਤਰੋ, ਚਲੀਏ। ਲੋ ਮਿੱਤਰੋ, ਆ ਜਾ ਕਰੋ, ਨਿਆਣੇ ਨਾਲ ਧੱਕਾ ਕਰਦੇ ਆ, ਨਿਆਣੇ ਕੋ ਪੰਜ ਰੁਪਏ ਦੀ ਚੀਜ਼ ਖੋਹਦੇ ਆ। ਵਿਜੇ ਸਿੰਘ ਭਾਜੀ ਆ ਜਾਨੂੰ ਭਾਈ, ਹੁਣ ਚੱਲਦੇ ਆ।
ਚੀਜ਼ ਖਾਂਦੇ ਨੂੰ।
ਨਹੀਂ, ਸ਼ਰਮ ਸ਼ਰਮ ਕਾਹਦੀ ਆਉਣੀ, ਦੱਸ ਯਾਰ।
ਨਿਆਣਾ ਬਖਸ਼ ਦੋ ਵੀਰ ਜੀ।
ਚੱਲਦੇ ਆ ਮਿੱਤਰੋ ਹੁਣ। ਆ ਚੈੱਕ ਕਰੋ, ਅਭਿਜੋਤ ਸਿੰਘ ਬੱਚੇ ਨਾਲ ਧੱਕਾ ਕਰਦਾ ਆ, ਉਹਦੀ ਸਾਰੀ ਚੀਜ਼ ਖੋਹ ਕੇ ਆ ਗਿਆ। ਸਾਡਾ ਫਾਇਦਾ ਹੋਇਆ ਇਹਦੇ ਨਾਲ, ਬੱਚੇ ਨਾਲ। ਹਾਂਜੀ, ਆਖੋ ਭਾਜੀ, ਅਸੀਂ ਖੋਹ ਲਈ ਆਈ।
ਆਏ ਸਾਰੇ ਖਾਓ।
ਨਹੀਂ, ਕੋਈ ਗੱਲ ਨਹੀਂ, ਇਹ ਨਾ ਕਿ ਵਿੱਚ ਪਾ ਦੂ ਹੁਣ।
ਚੋਕੇ ਵਿੱਚ ਪਾਓ ਭਾਜੀ।
ਚੱਲਦੇ ਮਿੱਤਰੋ ਹੁਣ ਆਪਾਂ ਕਰੇ, ਅੱਗੇ ਨਹੀਂ ਹੈਗਾ। ਜਾਂਦੇ ਮਿੱਤਰੋ ਆਪਾਂ ਹੁਣ ਗੁਰਦੁਆਰੇ ਚਲੀਏ।
ਵੜਦੀ ਕਰਨਾ ਮਲੋ ਭਾਈ।
ਹਾਂ ਹਾਂ
ਇੱਕ ਮਿੰਟ, ਮੈਂ ਚੱਪਲ ਲੱਭ ਗਿਆ।
ਹਾਂ ਹਾਂਜੀ ਮਿੱਤਰੋ, ਹੁਣ ਆਪਾਂ ਆ ਚੁੱਕੇ ਗੁਰਦੁਆਰੇ ਤੇ ਹੁਣ ਆਪਾਂ ਸੁੱਖਾਸਨ ਕਰਾਉਂਦੇ ਆ ਤੇ ਤੁਹਾਨੂੰ ਮਿਲਦੇ ਆ।
ਓਏ, ਇੱਕ ਮਿੰਟ, ਮੈਂ ਲੱਭ ਗਿਆ ਉਹ ਚੱਪਲ ਲੱਭ।
ਸੁੱਖਾਸਨ ਕਰਾ ਲਿਆ। ਉਹ ਚੱਪਲ ਏਦਾਂ ਨਹੀਂ ਜਾਇਆ ਜਾਂਦਾ ਨਾ। ਵੇਖੋ, ਇਹਨਾਂ ਨੇ ਮੇਰੀ ਚੱਪਲ ਗਵਾਤੀ ਹੈ ਜੀ, ਇੱਕ ਇਹਦੀ ਵੀ ਗਵਾਚੀ ਹੈ, ਇੱਕ ਮੇਰੀ ਵੀ ਗਵਾਚੀ। ਹੁਣ ਮਿੱਤਰੋ ਚੱਲਦੇ ਆ ਆਪਾਂ ਘਰੇ। ਸੁੱਖਾਸਨ ਕਰਾ ਲਿਆ, ਸੁੱਖਾਸਨ ਕਰਾ ਕੇ ਹੁਣ ਆਪਾਂ ਆ ਚੁੱਕੇ ਉੱਥੇ ਥੱਲੇ।
ਓ ਭਾਈ, ਓਏ
ਓਏ
ਉਹ ਮੂੰਹ ਬੱਤੀ ਵੇਖੀ।
ਆ ਵੇ ਆ ਵੇ, ਕਿੱਦਾਂ ਮੇਰੇ ਗਲ ਚ ਦਿਆ ਪਾਉਣ ਮਾਮ, ਦੇਖਿਓ।
ਓਏ ਓਏ, ਗਵਾਤੀ ਉਹ।
ਹਟਦਾ ਨਹੀਂ ਵੇਖੋ ਸਨੈਪਾਂ ਤੋਂ ਹੀ। ਆਹੀ ਬੰਦਾ ਜੀ, ਸਾਰੇ ਜਾਣੇ ਆ ਗਏ, ਫਿਰ ਇਹਨੇ ਮੂੰਹ ਵੇਖਣਾ, ਕੀ ਕਰੀਏ ਹੁਣ। ਆ ਤੇ ਦੱਸ। ਲੋ ਮਿੱਤਰੋ, ਨੂਰ ਨੇ ਵੀਹ ਰੁਪਏ ਉਹਨੇ ਵੱਧ ਵੀ ਨਹੀਂ ਲਏ ਤੇ ਤਾਂ ਵੀ ਰੋਈ ਜਾਣ ਡਿਆ। ਤੇ ਤਿੰਨ ਸੌ ਵੀਹ ਰੁਪਏ ਬਣੇ ਸੀ, ਤਿੰਨ ਸੌ ਬਣੇ ਸੀ ਉਦਾਂ, ਤੇ ਆਪਾਂ ਵੀਹਾਂ ਦੀ ਕੋਲਡ ਡਰਿੰਕ ਫੇਰ ਲੈ ਲਈ। ਤਾਂ ਕਰਕੇ ਹੁਣ ਚੱਲਦੇ ਆ ਮਿੱਤਰੋ ਆਪਾਂ ਘਰੇ। ਕੀ ਕੀ ਕਹਿੰਦੇ ਭਾਈ ਤੁਸੀਂ?
ਭਾਜੀ, ਰੇਸ ਲਾਈਏ।
ਓ ਅੱਜ ਗਾਮਾ ਸਾਂ ਰੇਸ ਲੱਗੂਗੀ।
ਓ ਭਾਈ,
ਓ ਐਸੀ ਭਾਈ, ਮੈਂ ਰੌਣਕਾਂ ਹੀ ਲੱਗ ਗਈਆਂ। ਚੱਲ ਚੰਗਾ, ਲਾਓ ਰੇਸ, ਇੱਕ ਦੋ ਤਿੰਨ। ਉਹ ਨਹੀਂ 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 ਨਹੀਂ, ਗਲਤ ਗੱਲ, ਗਲਤ ਗੱਲ ਹੈ। ਚੱਲ ਮਗਰ ਹੋ, ਤੂੰ ਮਗਰ ਕਰ ਸਕੂਟਰੀ ਆਪਣੀ।
ਬਤਾ ਲੰਘ ਜਾਣੇ।
ਉਹ ਭਾਵੇਂ ਆਂਟੀ ਜੀ ਮਾਰਨ ਹੋ ਗਏ।
ਓਏ ਸ਼ੁਦਾਈ ਆ।
ਉਹ ਵੀ ਉੱਡਦੀ ਹੀ ਜਾਂਦੀ। ਉਹ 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 ਸਿੱਧਾ ਹੀ ਉਹ ਓਏ।
ਓਏ ਪਾਪਾ।